ਹਾਂਜੀ, ਤੁਸੀਂ ਦੇਖ ਰਹੇ ਹੋ ਨਾਭਾ ਸ਼ਹਿਰ ਤੋਂ ਇਹ ਵੀਡੀਓ, ਜਿੱਥੇ ਰਾਤ ਨੂੰ 9:30 ਵਜੇ ਦਾ ਟਾਈਮ ਸੀ। ਇੱਕ ਝੋਪੜੀ ਜਾਂ ਝੁੱਗੀ ਕਹਿ ਦਈਏ ਜਾਂ ਛੱਪਰ ਪਾਇਆ ਹੋਇਆ ਸੀ ਅਨਾਜ ਮੰਡੀ ਨਾਭਾ ਦੇ ਬਾਹਰ, ਉਸ ਨੂੰ ਕੋਈ ਅੱਗ ਲਗਾ ਗਿਆ ਤੇ ਮੌਕੇ 'ਤੇ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਈ। ਪਰ ਜਿਹੜੇ ਬੰਦੇ ਇਹ ਝੁੱਗੀ ਦੇ ਵਿੱਚ ਆਪਣਾ ਰੁਜ਼ਗਾਰ ਤੋਰਦੇ ਸੀ, ਕੰਮ ਤੋਰਦੇ ਸੀ, ਉਹਦਾ ਘਰ ਆਇਆ ਅੱਖਾਂ ਤੋਂ ਘੱਟ ਦਿਸਦਾ ਉਹਨੂੰ। ਉਸ ਦੇ ਘਰ ਵਾਲੇ ਨੂੰ ਅੱਖਾਂ ਤੋਂ ਸ਼ਾਮ ਦੇ ਸਮੇਂ ਦੱਸਣਯੋਗ ਹੈ ਵੀ ਘੱਟ ਦਿਸਦਾ ਹੈ ਤੇ ਉਹ ਆਪਣੇ ਦੋ ਬੱਚਿਆਂ ਦਾ, ਆਪਣੇ ਪਰਿਵਾਰ ਨੂੰ ਉਹ ਲੇਡੀਜ਼ ਪਾਲਦੀ ਸੀ। ਤੇ ਸੂਤਰਾਂ ਮੁਤਾਬਕ ਇਹ ਵੀ ਦੱਸਿਆ ਜਾ ਰਿਹਾ ਹੈ ਵੀ ਕੋਈ ਬੰਦਾ ਸਾਈਕਲ ਤੇ ਆਉਂਦਾ ਹੈ।
ਇਹਦੇ ਖਿਲਾਫ ਥੋੜਾ ਬੋਲ ਰਹੇ ਨੇ ਕੋਈ। ਤੁਹਾਨੂੰ ਵੈਸੇ ਹੀ ਲੱਗਦਾ, ਤਾਂ ਉਹਦੀ ਗੱਲ ਕਰਦੇ ਤਾਂ ਉਹਨੇ ਤਾਂ ਗੰਦ ਪਾਇਆ ਨਾ, ਇਹ ਤਾਂ ਕਾਰੋਬਾਰ ਕਰਦੀ ਆ।
ਅੱਛਾ।
ਹਾਂ, ਹੁਣ ਤਾਂ ਬੁਰਾ ਹਾਲ ਕੀਤਾ ਪਿਆ ਇੱਥੇ, ਕੀ ਆ ਉਹ?
ਆਹ ਇਹਦੀ ਵੀ ਖਿੱਚਣਾ ਝੁੱਗੀ ਦੀ ਫੋਟੋ।
ਹੋਰ? ਹਾਂ, ਠੀਕ ਹੈ।
ਪਤਾ ਲੱਗੇ ਵੀ ਇਹ ਵੀ ਦਿਖਾ ਵੀ ਆ ਕੁਆਟਰ।
ਹਾਂ, ਇਹ ਤਾਂ ਕੰਮ ਕਰਦੀ ਆ ਉਰੇ।
ਇਹ ਤਾਂ ਵਿਚਾਰੀ ਗਰੀਬ ਹੈ, ਦੋ ਬੱਚੇ ਨੇ ਛੋਟੇ ਛੋਟੇ।
ਚਲੋ, ਇਹਦੀ ਤਾਂ ਹੈਲਪ ਬਣਦੀ ਹੈ।
ਹਾਂ, ਗੱਲ।
ਕਿੱਥੇ ਗਏ? ਸਾਰੇ ਮੀਡੀਆ ਨੂੰ ਹੁਣੇ ਸੈਂਡ ਕਰ ਦਾਂਗੇ।
ਹਾਂ, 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 ਇਹ ਲਿਫਾਫਾ ਲੱਗਿਆ ਹੋਇਆ ਹਾਲੇ ਵੀ ਇਹਦੇ ਵਿੱਚ। ਹਾਲੇ ਵੀ ਲੱਗਿਆ ਹੋਇਆ ਇਹ ਲਿਫਾਫਾ ਉਹਦੇ ਅੱਧਾ ਜਲਿਆ ਹੋਇਆ। ਨੀਲੇ ਰੰਗ ਦਾ। ਹਾਂ, ਹਾਂ।
ਅੱਛਾ। ਐਨ ਤੋੜ ਰਹੀ ਆ।
ਵੀਰੇ,
ਉਹ ਚਲਾਈ ਜਾਂਦੇ ਨੇ।
ਇਹ ਤੋਂ ਬਾਅਦ ਬਾਈ ਲਾਈਟਾਂ ਚੱਲਦੀਆਂ ਦਿਖਣਗੀਆਂ ਉਰੇ?
ਹਾਂ ਹਾਂ ਹਾਂ, ਆਣਗੀਆਂ ਜੀ, ਲਾਈਟਾਂ ਚੱਲਦੀਆਂ।
ਇੱਕ ਦੋ, ਅੱਛਾ।
ਮੈਂ ਜ਼ੂਮ ਕਰ ਦੂੰਗਾ ਉਹਦੇ ਉੱਤੇ।
ਬੜਾ ਮਾੜਾ, ਇਹ ਅੰਦਰ ਦੀ ਆਇਆ ਹਨਾ, ਬਾਹਰ ਦੀ ਨਹੀਂ ਹੈਗਾ, ਉਹਦੇ ਅੰਦਰ ਦੀ ਹੈ।
ਇਹ ਜਿਹੜਾ ਉਹ ਗੇਟ ਸੀ ਨਾ, ਹਾਂ, ਉਹਦੇ ਗੇਟ ਦੇ ਅੰਦਰ ਦੀ ਆਇਆ ਆ। ਗੇਟ ਖੁੱਲ੍ਹਾ ਸੀ ਰਾਤ ਨੂੰ 9 ਵਜੇ।
ਤੇ ਓਕੇ, ਇਹ ਤਾਂ ਸਾਲਾ ਗਲਤ ਕੰਮ ਹੈ, ਕਿਸੇ ਕੰਮ ਨੂੰ ਵੀ ਕਰ ਸਕਦਾ।
ਹਾਂ, ਹੁਣ ਕਰਦਾ ਜ਼ੂਮ
ਦੇਖਣ ਗਿਆ ਉਹਨਾਂ ਦਾ ਵੀ ਲੱਗੀ ਨਹੀਂ।
ਆਹ ਦੇਖਣਾ, ਹੁਣ ਉੱਥੇ ਲਾਈਟਾਂ ਚੱਲਣਗੀਆਂ ਬਸ। ਇਹਨੇ ਆ ਚੱਕਿਆ ਕਾਗਜ਼ ਨੂੰ,
ਪਹਿਲਾਂ ਵੀ ਲਾਈ ਆ, ਮਤਲਬ ਐ ਸਮਝ ਲਓ ਵੀ ਲੱਗੀ, ਘੱਟ ਲੱਗੀ ਉਦੋਂ।
ਉਹ ਚੱਲ ਪਈ ਅੱਗ, ਆਪ ਭੱਜੂਗਾ। ਇਹ ਗਿਆ ਵਾ।
ਵੀਰੇ ਇੱਕ ਗੱਲ ਹੋਰ ਦੱਸੋ, ਲਾਈਟਾਂ ਚੱਲ ਗਈਆਂ
ਟਾਈਮ ਨੋਟ ਕਰ ਲਓ, ਉਸ ਤੋਂ ਬਾਅਦ
21:40 ਮਿੰਟ ਆ ਵੀਰੇ ਮੇਰਾ ਕਰਿਆ ਕੰਮ।
21 ਵਜੇ ਕੇ, ਆਹ ਦੇ ਚੱਲ ਪਈਆਂ ਲਾਈਟਾਂ। ਬੜਾ ਮਾੜਾ ਕੰਮ ਕੀਤਾ ਯਾਰ ਬੰਦੇ ਨੇ।
ਗਰੀਬ ਬੰਦਾ ਦਾ ਸਾਲਾ ਆ ਵੀ ਭੈਣ ਚੋ ਤੁਸੀਂ। ਉਹ ਚੜ ਗਈ ਅੱਗ ਪੂਰੀ ਐ।
ਖੰਭੇ ਤੋਂ ਉੱਪਰ ਨੂੰ ਚਲੀ ਗਈ ਸੀ, ਇੰਨੀ ਇਹਦੀ ਹਾਈਟ ਹੋ ਗਈ ਅੱਗ ਦੀ। ਮੈਨੂੰ ਵੀ ਫੋਨ ਆਇਆ ਯਾਰ ਰਾਤ, ਮੇਰਾ ਚੇਲਾ ਕਿਤੇ ਇੱਧਰੋਂ ਆਇਆ ਹੋਣਾ। ਜੀ ਕਹਿੰਦਾ ਅੱਗ ਲੱਗ ਰਹੀ ਹੈ ਪਿੱਛੇ, ਕਹਿੰਦਾ ਦੁਕਾਨ ਦੇ ਆਪਣੀ ਦੇ ਝੁੱਗੀ 'ਚ। ਵੀ ਆਓ ਫਟਾਫਟ, ਕਿਤੇ ਕੋਈ ਸਰਕਟ ਸੁਰਕਟ ਨਾ ਹੋ ਜਾਏ, ਆਪਾਂ ਮੇਨ ਪਲੱਗ ਆਫ ਕਰ ਲਈਏ ਦੁਕਾਨ ਦੇ ਆਪਣੀ।
ਆਹੀ ਹੈ ਵੀਰੇ ਬਸ।
ਹਾਂ ਜੀ, ਹਾਂ।
ਅੱਗ ਲੱਗੀ ਹੈ, ਕੌਣ ਸੀ ਬੰਦੇ ਜਿਹੜਾ ਇਹ ਝੁੰਗੀ ਨੂੰ ਅੱਗ ਲੱਗੀ ਹੈ?
ਦੇਖੋ ਜੀ, ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਦਾ ਤਾਂ ਸਾਨੂੰ ਹਜੇ ਪਤਾ ਨਹੀਂ ਹੈਗਾ। ਵੈਸੇ ਉਹਨਾਂ ਦੀ ਵੀਡੀਓ ਆਈ ਹੈਗੀ ਸਾਹਮਣੇ।
ਠੀਕ ਹੈ।
ਉਹ ਵੀਡੀਓ ਜਦੋਂ ਉਹਦੇ ਵਿੱਚ ਪਾਤੀ, ਪਤਾ ਲੱਗ ਜੂਗਾ।
ਠੀਕ ਹੈ। ਠੀਕ ਹੈ।
ਇਹ ਵਿਚਾਰੇ ਬਹੁਤ ਜ਼ਿਆਦਾ ਗਰੀਬ ਨੇ ਜੀ।
ਠੀਕ ਹੈ।
ਬਹੁਤ ਜ਼ਿਆਦਾ ਇਹਨਾਂ ਦੀ ਵਾਈਫ ਹੈ ਜੀ। ਉਹ ਮੁੰਡੇ ਜਿਹੜਾ ਇਹਨਾਂ ਦਾ ਘਰ ਵਾਲਾ, ਉਹਨੂੰ ਜਮਾਂ ਵੀ ਨਹੀਂ ਦੀਂਹਦਾ ਹੈਗਾ ਜੀ ਵਿਚਾਰੇ ਨੂੰ।
ਅੱਛਾ।
ਉਹਨੂੰ ਰਾਤ ਨੂੰ ਜਮਾਂ ਹੀ ਦੀਂਹਣਾ ਬੰਦ ਹੋ ਜਾਂਦਾ ਜੀ। ਜਦੋਂ ਅੱਗ ਲੱਗੀ ਹੈਗੀ, ਫੁੱਲ ਜ਼ਿਆਦਾ ਉੱਪਰ ਚੜ੍ਹ ਗਿਆ ਉਹ ਭੁੱਕੜ ਜਿਹਾ। ਉੱਧਰੋਂ ਜਦੋਂ ਇਹਨਾਂ ਦੇ ਘਰਦਿਆਂ ਨੂੰ ਫੋਨ ਕਰਿਆ ਵੀ ਐਂ ਕਰਕੇ ਤੁਹਾਡੇ ਅੱਗ ਲੱਗ ਗਈ, ਉਹ ਉੱਥੋਂ ਕੁੜੀ ਆਈ ਹੈ, ਵਿਚਾਰੇ ਨੂੰ ਚਿੰਘਾੜਾ ਮਾਰਦੀ ਕੁੜੀ ਆਈ ਹੈ। ਤੇ ਜਿਹੜਾ ਮੁੰਡਾ ਸੀਗਾ ਜੀ, ਉਹਨੂੰ ਦੀਂਹਦਾ ਨਹੀਂ ਹੈਗਾ, ਉਹਦਾ ਵਿਚਾਰੇ ਦਾ ਐਂ ਮੂੰਹ ਸੀਗਾ।
ਅੱਛਾ।
ਇੱਧਰ ਨੂੰ ਲੈ ਕੇ ਆ ਰਹੇ ਸੀ ਉਹਨੂੰ।
ਓਕੇ, ਓਕੇ। ਤੇ ਇਹ ਉਸ ਟਾਈਮ ਕਿੱਥੇ ਸੀ ਇਹ?
ਤੇ ਦੋ ਛੋਟੇ ਛੋਟੇ ਬੱਚੇ ਨੇ ਕਿਉਂ ਜਿਨ੍ਹਾਂ ਦੇ ਇਹ ਆਪਦੇ ਘਰੇ ਸੀ ਜੀ।
ਅੱਗ ਲੱਗੀ ਹੈ। ਘਰੇ ਸੀ ਇਹ, ਫਿਰ ਉਰੇ ਕੰਮ ਕਰ
ਇਹ ਉਰੇ ਉੱਧਰ ਕਿਰਾਏ ਤੇ ਰਹਿੰਦੇ ਨੇ ਜੀ, ਉਰੇ ਕੰਮ ਕਰਦੇ ਸੀਗੇ।
ਕਾਹਦਾ?
ਚਾਹ ਦਾ ਕੰਮ ਸੀ, ਚਾਹ ਪਰੌਠਾ, ਜਿਵੇਂ ਸਬਜ਼ੀ ਸੁਬਜ਼ੀ ਲਾ ਲਓ ਕੋਈ ਵੀ।
ਠੀਕ ਹੈ, ਠੀਕ ਹੈ। ਮੈਂ ਦੁਕਾਨ ਖੋਲ੍ਹੀ ਹੋਈ ਸੀ।
ਹਾਂ ਜੀ, ਇੱਕ ਆਹ ਰੇਹੜੀ ਹੈ ਜੀ ਉਹਨਾਂ ਦੀ।
ਠੀਕ ਹੈ।
ਰੇਹੜੀ ਦੇਖ ਲਓ ਤੁਸੀਂ, ਰੇਹੜੀ ਦਾ ਹਾਲ ਕੀ ਕਰਿਆ ਹੋਇਆ। ਰੇਹੜੀ ਦੇ ਵਿੱਚ ਕੁਝ ਵੀ ਨਹੀਂ ਹੈਗਾ ਜੀ, ਦੇਖੋ। ਠੀਕ ਹੈ, ਵਿਚਾਰੀ ਦਾ ਸਾਰਾ ਕੁਝ ਉੱਡ ਗਿਆ ਜੀ, ਵਿਚਾਰੀ ਦਾ ਸਾਰਾ ਕੁਝ ਚੱਕਿਆ ਗਿਆ। ਹੁਣ ਦੱਸੋ ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਹੁਣ ਜਿਹਨੇ ਅੱਗ ਲਾਈ ਹੈ, ਉਹਦੀ ਵੀਡੀਓ ਆਈ ਹੈ ਜੀ ਸਾਹਮਣੇ। ਤੁਸੀਂ ਵੱਧ ਤੋਂ ਵੱਧ ਕਾਰਵਾਈ ਕਰੋ ਜੀ ਉਹਨਾਂ ਤੇ, ਉਹਨਾਂ ਨੂੰ ਸੇਕ ਲੱਗਣਾ ਚਾਹੀਦਾ। ਤੇ ਬਾਕੀ ਦੇਖ ਲਓ ਹੁਣ ਦੋ ਵਿਚਾਰੀ ਦੇ ਛੋਟੇ ਛੋਟੇ ਬੱਚੇ ਨੇ ਜੀ। ਹੁਣ ਦੱਸੋ ਹੁਣ ਕੀ ਕਰੀਏ? ਜਾਂ ਤਾਂ ਉਹਨਾਂ ਦਾ ਕਰਾਓ ਹੱਲ ਜੀ। ਸਾਰੇ ਸਭ ਨੂੰ ਬੇਨਤੀ ਹੈ ਵੀ ਜਿਹੜਾ ਵੀ ਇਸ ਵੀਡੀਓ ਨੂੰ ਦੇਖੂਗਾ ਤਾਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ।
ਬੇਨਤੀ ਹੈ ਜੀ ਹੱਥ ਬੰਨ੍ਹ ਕੇ ਜੀ ਸਾਰੇ ਬੰਦੇ ਨੂੰ ਵੀ ਇਸ ਝੋਪੜੀ ਵਾਲਿਆਂ ਦੇ ਵਾਸਤੇ ਕੁਛ ਕਰਿਆ ਜਾਵੇ ਜੀ।
ਹਾਂਜੀ। ਠੀਕ ਹੈ।
ਇਹਨਾਂ ਦੇ ਬੱਚਿਆਂ ਦੀ, ਬਹੁਤ ਛੋਟੇ ਛੋਟੇ ਬੱਚੇ ਨੇ ਜੀ, ਬੇਨਤੀ ਹੈ ਵੀ ਇਹਨਾਂ ਦਾ ਕੁਛ ਬਣ ਜਾਵੇ।
ਚਾਹੁੰਦੇ ਹੋ ਜਿਹੜੀ ਅੱਗ ਲੱਗੀ ਹੈ ਝੁੰਗੀ ਨੂੰ?
ਇਹ ਤਾਂ ਪਤਾ ਕੀ ਹੈ, ਇਹ ਤਾਂ ਇਹਨਾਂ ਦੇ ਢਿੱਡ ਤੇ ਨਾ ਅੱਜ ਰੋਜੀ ਰੋਟੀ ਤੇ ਲੱਤ ਮਾਰਨ ਵਾਲੀ ਗੱਲ ਹੈ ਜੀ। ਇਹ ਵਿਚਾਰੇ ਦੋ ਜਵਾਕ ਨੇ ਛੋਟੇ ਛੋਟੇ, ਘਰ ਵਾਲਾ ਨੂੰ ਘੱਟ ਦਿਖਦਾ ਹੈ ਤੇ ਉਰੇ ਇਹ ਵਿਚਾਰੇ ਟਾਈਮ ਪਾਸ ਕਰ ਰਹੇ ਸੀ।
ਠੀਕ ਹੈ।
ਕਮਰਾ ਇਹਨਾਂ ਨੇ ਮੰਡੀ 'ਚ ਕਿਰਾਏ ਤੇ ਲਿੱਤਾ ਹੈ। ਇਹ ਅਸਲ 'ਚ ਬਹੁਤ ਜ਼ਿਆਦਾ ਨਜਾਇਜ਼ ਕਰੀ ਗਈ ਹੈ, ਵੀ ਇਹਨਾਂ ਦੀ ਕੁਛ ਨਾ ਕੁਛ ਹੈਲਪ ਹੋਵੇ।
ਠੀਕ ਹੈ।
ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ।